ਮੇਰੇ ਅਖੇ ਨਾ ਇਹਨੂੰ ਕੱਟਿਓ।
ਅੱਛਾ।
ਆਂਦੀ ਕਿ ਸੋਹਣਾ।
ਸੋਹਣਾ ਲੱਗਦਾ।
ਖਰਾਬ ਕਰ ਦਊਗੀ ਸਾਰਾ
ਫਿਰ ਤੂੰ ਐ ਕਰੀ
ਤੂੰ ਇੱਥੇ ਬੈਠ ਕੋ ਤੇ ਚੱਪਲਾਂ ਪਾ ਪੈਰਾਂ 'ਚ ਗਾਵਾ ਫਿਰ ਪਹਿਲੀ।
ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਹੈ।
ਤੁਹਾਡਾ ਤਾਂ ਰਹਿ ਗਿਆ।
ਨੂਰ ਇੱਧਰ ਝਾਕ।
ਸੋਹਣੀ ਸ਼ਰਾਰਤੀ ਆ, ਸਹੀ ਗੱਲ ਆ। ਤੂੰ ਹੁਣ ਨਿਆਣੀ ਨਹੀਂ, ਇੰਨੀ ਸ਼ਰਾਰਤੀ।
ਉਹ ਡਿੱਗ ਪਿਆ।
ਤੇ ਪਾਸੇ
ਅੱਛਾ, ਇੱਧਰ ਝਾਕ।
ਸਾਈਡ ਹੀ ਮਸਤ ਹੈ।
ਦੁਬਾਰਾ ਬਣਾ ਦੇ।
ਆਂਟੀ ਕਟਿੰਗ ਆਪੇ ਸਕਿਪ ਕਰ ਲੂਗੀ ਵਿੱਚ।
ਉਹਦੇ ਪਾਣੀ ਆਉਣ ਲੱਗ ਗਿਆ ਕੁੜੀ ਦਾ।
ਕਿਹਨੇ ਸੀਤ ਦੇ ਅਰਮਾਲ ਇੱਥੇ ਖੜ ਜਾ।
ਆ ਫੜ, ਆ ਦੇ ਦੇ ਤੇ ਲਾ ਦੇ ਦੇ ਇਹਨੂੰ, ਖਵਾ ਦੇ। ਖਾ ਲਾ।
ਇੱਧਰ ਝਾਕ। ਸੀਤ ਨੂੰ ਖਾਦਾ ਨਹੀਂ ਜਾਂਦਾ ਹਨਾ?
ਰੱਖ ਦੇ ਪੁੱਤ।
ਮਰਜਾਈ ਗਈ।
ਆ ਲੈ।
ਨਹੀਂ, ਇੱਕ ਤੜਕੇ ਸਿਆਂ ਉੱਠੀ ਹੈ। ਖੜ ਫੋਟੋ ਖਿੱਚ ਕੇ।
ਹਾਂ, ਨਹੀਂ ਆਉਂਦੀ।
ਆ ਨਾਨੇ ਨੂੰ ਕਹਿ ਦੀ ਮੈਂ ਚੱਲ।
ਬਸ।
ਆ ਚੱਲੀਏ।
ਲੈ ਲਓ ਜੀ, ਮਿਲੋ ਸਾਡੀ ਬਰਥਡੇ ਗਰਲ ਨੂੰ, ਸੀਰਤ ਕੌਰ ਨੂੰ। ਸਤਿ ਸ਼੍ਰੀ ਅਕਾਲ ਕਹਦੇ ਉੱਚੇ ਨੇ। ਹਾਂਜੀ, ਅੱਜ ਸਾਡੀ ਸੀਰਤ ਦਾ ਹੈਗਾ ਜੀ ਬਰਥਡੇ ਤੇ ਤੁਸੀਂ ਵੀ ਆਪਣੀਆਂ ਬਲੈਂਸ ਦਿਓ ਜੇ। ਅੱਜ ਸਾਡੀ ਗੁੱਗੋ ਥੋੜੀ ਜਿਹੀ ਸੁਸਤ ਆ। ਕਾਹਤੋਂ ਸੁਸਤ ਹੋ ਗਈ? ਹੂੰ ਇਹ ਕਹਿੰਦੀ ਮੈਨੂੰ ਨੀਂਦ ਆਉਂਦੀ ਆ। ਕਿੰਨੇ ਵਜੇ ਉੱਠੀ ਸੀ ਤੜਕੇ?
ਚਾਰ ਵਜੇ ਉੱਠੀ ਸੀ।
ਬਸ ਫਿਰ ਤਾਂ ਹੀ ਨੀਂਦ ਆਉਂਦੀ ਆ, ਹਨਾ? ਕੇਕ ਕੱਟ ਲਿਆ ਤੇ ਕੇਕ ਖਾ ਵੀ ਲਿਆ ਸੀ।
ਛੁੱਟੀ ਆ ਮੈਂ ਤਾਂ
ਤੇ ਹਾਂਜੀ, ਉਹ ਸੀਗੀ ਕੱਲ੍ਹ ਸ਼ਾਮ ਦੀ ਵੀਡੀਓ ਤੇ ਉਸ ਤੋਂ ਬਾਅਦ ਇਹ ਹੈਗੀ ਸੀ ਅਗਲੇ ਦਿਨ ਦੀ, ਜਾਣੀ ਕਿ ਸੰਗਰਾਂਦ ਵਾਲੇ ਦਿਨ ਦੀ ਵੀਡੀਓ। ਤੇ ਸੰਗਰਾਂਦ ਜਾਣੀ ਕਿ ਚੇਤ ਦਾ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸੀਗਾ ਤੇ ਸਵੇਰ ਦਾ ਟਾਈਮ ਸੀ, ਟਾਈਮ ਇੱਥੇ ਸਾਢੇ ਪੰਜ ਵਜੇ ਦਾ ਸੀਗਾ। ਤੇ ਆਪਾਂ ਹੈ ਨਾ ਵੀ ਚੇਤ ਵੱਲ ਰਹੇ ਸੀਗੇ, ਹੈ ਨਾ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਕਿਹੜੀਆਂ ਕਿਹੜੀਆਂ ਭੈਣਾਂ ਹੈ ਨਾ ਇਸ ਰੀਤ ਨੂੰ ਜਾਣੀ ਕਿ ਇਸ ਤਰ੍ਹਾਂ ਚੇਤ ਵਲਦੀਆਂ ਨੇ। ਬਾਕੀ ਵੈਸੇ ਹੁਣ ਤਾਂ ਬਹੁਤ ਘੱਟ ਆ, ਹੈ ਨਾ। ਪਹਿਲਾਂ ਤਾਂ ਬਹੁਤ ਵੀ ਸਾਰੀਆਂ ਇਸ ਤਰ੍ਹਾਂ ਹੁੰਦਾ ਸੀਗਾ, ਪਰ ਹੁਣ ਤਾਂ ਇਸ ਰਿਵਾਜ਼ ਜਿਹੜਾ ਇਹ ਬਹੁਤ ਘੱਟ ਗਿਆ। ਪਰ ਆਪਾਂ ਹੈ ਨਾ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆ, ਜਾਣੀ ਕਿ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਅਤੇ ਆਪਾਂ ਜਾਣੀ ਕਿ ਉਹ ਉਸੇ ਤਰ੍ਹਾਂ ਹੀ ਮਨਾਉਂਦੇ ਹਾਂ ਦਿਨ ਤਿਉਹਾਰ, ਉਸੇ ਤਰ੍ਹਾਂ ਹੀ ਸਾਰਾ ਕੰਮ ਧੰਦਾ ਕਰਦੇ ਹਾਂ। ਅਤੇ ਲਓ ਜੀ, ਆਪਾਂ ਚੇਤ ਵੱਲ ਲਿਆ ਸੀਗਾ ਅਤੇ ਉਸ ਤੋਂ ਬਾਅਦ ਨਾ ਉੱਥੇ ਇੱਕ ਤਾਂ ਹਨੇਰਾ ਸੀਗਾ ਅਤੇ ਇੱਕ ਮੇਰੇ ਫੋਨ ਦੀ ਜਿਹੜੀ ਬੈਟਰੀ ਉਹ ਲੋ ਸੀਗੀ।
ਅਤੇ ਫਿਰ ਪ੍ਰੋਪਰ ਜਿਹੜੀ ਉੱਥੋਂ ਵੀਡੀਓ ਨਹੀਂ ਬਣੀ ਜ਼ਿਆਦਾ। ਅਤੇ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੈਗਾ ਜੀ ਹੋਊਗਾ ਜੀ ਛੇ ਕੁ ਵਜੇ ਦਾ ਟਾਈਮ, ਛੇ ਸਵਾ ਛੇ ਦਾ, ਜਾਣੀ ਕਿ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਸੀਗਾ। ਅਤੇ ਆਪਾਂ ਲੱਗੇ ਸੀ ਕੱਪੜੇ ਧੋਣ ਅਤੇ ਕੱਪੜੇ ਜਿਹੜੇ ਸੀਗੇ ਮਸ਼ੀਨ ਦੇ ਵਿੱਚ ਧੁੱਪ ਰਹੇ ਸੀਗੇ ਅਤੇ ਜਾਣੀ ਕਿ ਮਸ਼ੀਨ 'ਚੋਂ ਕੱਪੜੇ ਕੱਢ ਲਏ ਸੀ, ਬਸ ਪਾਣੀ ਕੱਢਣ ਵਾਲਾ ਸੀ। ਹੁਣ ਮੈਂ ਲੱਗ ਗਈ ਕੱਪੜਿਆਂ ਦਾ ਪਾਣੀ ਕੱਢਣ ਅਤੇ ਉਸ ਤੋਂ ਬਾਅਦ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ। ਅਤੇ ਬਾਕੀ ਮੈਂ ਤੁਹਾਨੂੰ ਦੱਸ ਰਹੀ ਸੀ ਜਿਹੜਾ ਵਲੋਗ ਕੱਲ੍ਹ ਮੈਂ ਪਾਉਣਾ ਸੀਗਾ, ਬਟ ਇਹ ਵਲੋਗ ਮੈਂ ਕੱਲ੍ਹ ਨਹੀਂ ਪਾ ਰਹੀ, ਕਿਉਂ ਪਾ ਰਹੀ ਸਕੀ, ਕਿਉਂਕਿ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ, ਮਨ ਵੀ ਬੜਾ ਪਰੇਸ਼ਾਨ ਹੋਇਆ। ਅਤੇ ਬਾਕੀ ਚਲੋ ਕਹਿੰਦੇ ਹੁੰਦੇ ਜੋ ਨੁਕਸਾਨ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ। ਕਿ ਫੋਨ ਮੇਰੇ ਤੋਂ ਜਾਣੀ ਕਿ ਮੇਰਾ ਫੋਨ ਨਾ ਵੈਸੇ ਮੈਂ ਬੈੱਡ 'ਤੇ ਰੱਖਿਆ ਅਤੇ ਉਸ ਤੋਂ ਬਾਅਦ ਮੈਂ ਇਸ ਤਰ੍ਹਾਂ ਹੀ ਕਲਿੱਪਾਂ ਹੀ ਜਾਣੀ ਕਿ ਵੀਡੀਓ ਐਡੀਟਿੰਗ ਦਾ ਕੰਮ ਹੀ ਕਰ ਰਹੀ ਸੀਗੀ। ਅਤੇ ਉਸ ਤੋਂ ਬਾਅਦ ਭੂਆ ਜੀ ਹੋਰੀ ਆ ਗਏ ਅਤੇ ਜਦ ਹੀ ਭੂਆ ਜੀ ਹੋਰੀ ਆ ਗਏ ਤਾਂ ਮੈਂ ਫੋਨ ਨਾ ਇਸ ਤਰ੍ਹਾਂ ਹੀ ਬੈੱਡ ਦੇ ਉੱਪਰ ਰੱਖਤਾ ਅਤੇ ਉਸ ਤੋਂ ਬਾਅਦ ਮੇਰਾ ਫੋਨ ਜਦੋਂ ਮੈਂ ਚੱਕਿਆ ਤਾਂ ਮੇਰਾ ਫੋਨ ਇਸ ਤਰ੍ਹਾਂ ਬਲੈਕ ਹੀ ਹੋ ਗਿਆ, ਜਾਣੀ ਕਿ ਸਕਰੀਨ। ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਚਾਂਸ ਬਣਿਆ ਅਤੇ ਫੋਨ ਮੇਰਾ ਜਾਣੀ ਕਿ ਇਹਦੀ ਸਕਰੀਨ ਜਿਹੜੀ ਉਹ ਹੋ ਗਈ ਖਰਾਬ। ਫਿਰ ਉਸ ਤੋਂ ਬਾਅਦ ਫਿਰ ਦੁਕਾਨ 'ਤੇ ਫੋਨ ਭੇਜਿਆ ਅਤੇ ਫਿਰ ਵੀਰੇ ਨੇ ਅੱਜ ਫੋਨ ਦਿੱਤਾ। ਤਾਂ ਕਰਕੇ ਉਸ ਤੋਂ ਬਾਅਦ ਫਿਰ ਨਾ ਤਾਂ ਅੱਗੇ ਕੋਈ ਹੈ ਨਾ ਵਲੋਗ ਹੀ ਬਣ ਪਾਇਆ ਅਤੇ ਨਾ ਹੀ ਸ਼ੇਅਰ ਕਰ ਸਕੀ ਮੈਂ ਤੁਹਾਡੇ ਨਾਲ। ਅਤੇ ਜਿਹੜੇ ਪਿਛਲੀ ਵੀਡੀਓ 'ਤੇ ਕਮੈਂਟ ਵੀ ਆ ਰਹੇ ਸੀਗੇ ਤਾਂ ਹੀ ਮੇਰੇ ਤੋਂ ਰਿਪਲਾਈ ਨਹੀਂ ਹੋ ਰਿਹਾ ਸੀਗਾ। ਅਤੇ ਅੱਜ ਹੀ ਮੈਂ ਸਾਰੇ ਭੈਣ ਭਰਾਵਾਂ ਨੂੰ ਰਿਪਲਾਈ ਕੀਤਾ ਜੀ ਅੱਗੋਂ। ਅਤੇ ਚਲੋ ਜੀ, ਹੁਣ ਮੈਂ ਕੱਪੜੇ ਵਗੈਰਾ ਧੋ ਲਏ ਸੀ ਅਤੇ ਉਸ ਤੋਂ ਬਾਅਦ ਫਿਰ ਬੇਟੇ ਨੂੰ ਸਕੂਲ ਭੇਜਣ ਤੋਂ ਨਹੀਂ, ਸੋਰੀ ਜੀ, ਹੋਲੀ ਵਾਲੇ ਦਿਨ ਦੀ ਵੀਡੀਓ ਆ, ਹਾਂਜੀ। ਅਤੇ ਬੇਟੇ ਨੂੰ ਛੁੱਟੀ ਸੀਗੀ ਅਤੇ ਉਹ ਨਹਾ ਕੇ ਗੁਰਦੁਆਰਾ ਸਾਹਿਬ ਗਿਆ ਸੀਗਾ, ਹਾਂਜੀ। ਉਹਨੂੰ ਮੈਂ ਗੁਰਦੁਆਰਾ ਸਾਹਿਬ ਭੇਜਤਾ ਸੀ ਕਿਉਂਕਿ ਮੈਥੋਂ ਫੀਵਰ ਕਰਕੇ ਫਿਰ ਮੇਰੇ ਤੋਂ ਜਾ ਨਹੀਂ ਹੋਇਆ ਅਤੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਜਾ। ਅਤੇ ਕਿਉਂਕਿ ਇਹ ਹੁੰਦਾ ਵੀ ਸੰਗਰਾਂਦ ਵਾਲੇ ਦਿਨ ਵੀ ਚਲੋ ਵੈਸੇ ਤਾਂ ਆਪਾਂ ਜਾਂਦੇ ਹੀ ਹਾਂ, ਪਰ ਸੰਗਰਾਂਦ ਵਾਲੇ ਦਿਨ ਮੈਨੂੰ ਐਂ ਹੁੰਦਾ ਚਲੋ ਜੇ ਅੱਜ ਇਹ ਘਰੇ ਆ ਤਾਂ ਚੱਲ ਅੱਜ ਇਹ ਹਾਜ਼ਰੀ ਲਵਾ ਦੇਵੇ ਗੁਰੂ ਘਰੇ, ਹੈ ਨਾ। ਅਤੇ ਮੈਂ ਉਹਨੂੰ ਸੋਰੀ ਗੁਰੂ ਘਰ ਭੇਜਤਾ ਸੀਗਾ ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਝਾੜੂ ਵਗੈਰਾ ਲਗਾਉਣ। ਅਤੇ ਝਾੜੂ ਵਗੈਰਾ ਲਗਾ ਲਿਆ ਸੀਗਾ ਆਪਾਂ ਅਤੇ ਨਾਲ ਦੀ ਨਾਲ ਆਪਾਂ ਲੱਗ ਗਏ ਪੋਚਾ ਲਗਾਉਣ। ਅੱਜ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਜਿਹੀ ਹੋ ਰੱਖੀ ਹੈ ਅਤੇ ਆਪਾਂ ਲੱਗ ਗਏ ਹੁਣ ਪੋਚਾ ਲਗਾਉਣ। ਹੁਣ ਮੈਂ ਇੱਥੇ ਲਗਾ ਲਾਂ ਜੀ ਪੋਚਾ ਅਤੇ ਪੋਚਾ ਲਗਾ ਕੇ ਫਿਰ ਅਗਲੇ ਕੰਮ ਧੰਦੇ ਆਪਾਂ ਦੇਖਦੇ ਹਾਂ। ਅਤੇ ਲਓ ਜੀ, ਆਪਾਂ ਇੱਧਰ ਪੋਚਾ ਵਗੈਰਾ ਲਗਾਤਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਵਗੈਰਾ ਬਣਾ ਕੇ ਅਤੇ ਰੋਟੀ ਖਾ ਲਈ ਸੀਗੀ, ਠੀਕ ਹੈ ਜੀ। ਅਤੇ ਸਭ ਨੂੰ ਖਵਾਤੀ ਸੀ ਰੋਟੀ, ਆਪ ਵੀ ਖਾ ਲਈ ਸੀਗੀ ਅਤੇ ਆਪਾਂ ਭਾਂਡੇ ਵਗੈਰਾ ਕਰਤੇ ਨੇ ਇਕੱਠੇ। ਅਤੇ ਹੁਣ ਮੈਂ ਲੱਗ ਗਈ ਸੀਗੀ ਗੈਸ ਸਲੈਬ ਸਾਫ਼ ਕਰਨ, ਜਾਣੀ ਕਿ ਹੁਣ ਪਹਿਲਾਂ ਮੈਂ ਰਸੋਈ ਦੀ ਜਿਹੜੀ ਸਾਫ਼ ਸਫਾਈ ਆ ਉਹ ਕਰੂੰਗੀ। ਪਹਿਲਾਂ ਰਸੋਈ ਸਾਫ਼ ਕਰਕੇ ਗੈਸ ਸਲੈਬ ਸਾਫ਼ ਕਰਕੇ, ਰਸੋਈ 'ਚ ਪੋਚਾ ਲਗਾ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਭਾਂਡੇ ਵਗੈਰਾ ਸਾਫ਼ ਕਰੂੰਗੀ। ਅਤੇ ਬਾਕੀ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸਪੋਰਟ ਆ ਉਹ ਬਣਾ ਕੇ ਰੱਖਿਓ, ਕਿਉਂਕਿ ਤੁਹਾਡੇ ਸਾਥ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਸਪੋਰਟ ਕੀਤੀ ਸੀ, ਅੱਗੇ ਵੀ ਇਸੇ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖਿਓ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਫਿਰ ਤੋਂ ਸਪੋਰਟ ਕਰਨ ਵਾਸਤੇ। ਅਤੇ ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਇਸੇ ਤਰ੍ਹਾਂ ਹੀ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਹੌਸਲਾ ਦਿੰਦੇ ਰਹੋ ਅਤੇ ਮੈਂ ਸੋਹਣੇ ਸੋਹਣੇ ਵਲੋਗ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂ। ਅਤੇ ਬਾਕੀ ਮੇਰਾ ਨਾ ਜਦੋਂ ਫੋਨ ਖਰਾਬ ਹੋ ਗਿਆ ਸੀਗਾ ਕੱਲ੍ਹ, ਫਿਰ ਮੈਨੂੰ ਇਸ ਤਰ੍ਹਾਂ ਸੀਗਾ ਹੈ ਨਾ ਕਿ ਪਤਾ ਕੀ ਆ ਜੀ, ਇਸ ਤਰ੍ਹਾਂ ਹੋ ਜਾਂਦਾ ਹੈ ਨਾ ਵੀ ਪੈਸੇ ਲੱਗਣ ਨੂੰ ਤਾਂ ਬਣ ਗਿਆ ਹੈ ਨਾ, ਟੈਨਸ਼ਨ ਤਾਂ ਹੁੰਦੀ ਆ, ਪਰ ਚਲੋ ਕੋਈ ਗੱਲ ਨਹੀਂ ਹੈ ਨਾ। ਜੋ ਕਹਿੰਦੇ ਹੁੰਦੇ ਆ ਵੀ ਲੈਣ ਦੇਣ ਹੁੰਦਾ, ਜਿਹੜਾ ਜਿਹੜਾ ਆਪਾਂ ਕਿਸੇ ਦਾ ਦੇਣਾ ਹੁੰਦਾ ਹੈ ਨਾ, ਬਸ ਉਸੇ ਤਰ੍ਹਾਂ ਚਲੋ ਹੋ ਗਿਆ ਹੈ ਨਾ, ਕਿਸ ਤਰ੍ਹਾਂ ਵੀ ਲਾ ਲਓ। ਪਰ ਹੈਰਾਨੀ ਜਿਹੀ ਵਾਲੀ ਗੱਲ ਇਹ ਹੋਈ ਕਿ ਚੰਗਾ ਭਲਾ ਮੈਂ ਫੋਨ ਇੱਥੇ ਰੱਖਿਆ ਅਤੇ ਉਸ ਤੋਂ ਬਾਅਦ ਜਦੋਂ ਭੂਆ ਜੀ ਹੋਰੀ ਗਏ ਅਤੇ ਬਾਅਦ ਵਿੱਚ ਜਦੋਂ ਮੈਂ ਫੋਨ ਚੱਕਿਆ ਤਾਂ ਮੇਰੇ ਫੋਨ ਦੀ ਜਿਹੜੀ ਸਕਰੀਨ ਆ ਉਹ ਐ ਕਾਲੀ ਹੋ ਚੁੱਕੀ ਸੀਗੀ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਹੁਣ ਤਾਂ ਜਿਹੜੇ ਲੱਗਣੇ ਸੀ ਉਹ ਲੱਗ ਗਏ। ਅਤੇ ਪਲੀਜ਼ ਤੁਸੀਂ ਸਪੋਰਟ ਕਰਦੇ ਰਹੋ ਜੀ ਇਸੇ ਤਰ੍ਹਾਂ। ਅਤੇ ਠੀਕ ਆ ਜੀ, ਮਿਲਦੇ ਆਪਾਂ ਨੈਕਸਟ ਵਲੋਗ ਦੇ ਨਾਲ। ਅੱਜ ਦੇ ਵਲੋਗ ਦਾ ਕਰਦੇ ਹਾਂ ਜੀ ਐਂਡ। ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.